ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਰਹਿਮਤ ਦੁਆਰਾ ਅੱਜ ਜੋ ਸਾਡੇ ਵੱਡੇ ਗੁਰੂ ਭਾਈ ਉਸਤਾਦ ਰਾਗੀ ਸੁਰਜੀਤ ਸਿੰਘ ਜੀ, ਜਿਨ੍ਹਾਂ ਤੇ ਸਤਿਗੁਰੂ ਜੀ ਦੀ ਮਹਾਨ ਕਿਰਪਾ ਬਖਸ਼ਿਸ਼ ਸੀ, ਜਿਨ੍ਹਾਂ ਨੇ ਹਜ਼ਾਰਾਂ ਦੀ ਗਿਣਤੀ ਵਿੱਚ ਵਿਦਿਆਰਥੀਆਂ ਨੂੰ ਗੁਰਮਤਿ ਦੀ ਵਿੱਦਿਆ ਦਿੱਤੀ, ਸੰਗੀਤ ਦੀ ਵਿੱਦਿਆ ਦਿੱਤੀ, ਉਹ ਸਰੀਰ ਕਰਕੇ ਸਾਡੇ ਕੋਲੋਂ ਸਦੀਵ ਕਾਲੀ ਵਿਛੋੜਾ ਦੇ ਗਏ ਨੇ। ਉਹਨਾਂ ਦੀ ਮਿੱਠੀ ਯਾਦ ਅੰਦਰ ਅੱਜ ਉਹਨਾਂ ਦੀ ਅੰਤਿਮ ਅਰਦਾਸ ਤੇ ਸਾਰੇ ਸਿੰਘ ਇਕੱਠੇ ਹੋਏ ਸੀਗੇ। ਗੁਰਦੁਆਰਾ ਜਨਮ ਸਥਾਨ ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਹਾਂਪੁਰਖਾਂ ਦੇ ਜੋ ਪਿੰਡ ਨਗਰ ਵਿਖੇ, ਤੇ ਇਸੇ ਨਗਰ ਵਿੱਚ ਉਸਤਾਦ ਰਾਗੀ ਸੁਰਜੀਤ ਸਿੰਘ ਜੀ ਹੁਣਾਂ ਨੇ ਜੋ ਬੂਟਾ ਲਾਇਆ, ਜਿਹੜੇ ਬੂਟੇ ਤੁਸੀਂ ਹੁਣ ਆ ਵੇਖ ਰਹੇ ਹੋ ਸਾਰੇ ਤੰਤੀ ਸਾਜ਼ਾਂ ਦੇ ਵਿੱਚ ਭਾਈ ਰਬਾਬ ਜੋ ਅਕੈਡਮੀ ਭਾਈ ਮਨੋਹਰ ਸਿੰਘ ਜੀ ਵਿਸ਼ੇਸ਼ ਤੌਰ ਤੇ ਵਿਦੇਸ਼ਾਂ ਦੀ ਧਰਤੀ ਤੇ, ਕਿਉਂਕਿ ਮਹਾਰਾਜ ਦੇ ਬਚਨ ਨੇ, ਨੱਕ ਨੱਥ ਖਸਮ ਹੱਥ ਕਿਰਤ ਤੱਕੇ ਦੇਹ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੇਹ। ਪ੍ਰਾਲਬਧ ਅਨੁਸਾਰ ਉਹ ਇਸ ਦੇਸ਼ ਤੋਂ ਵਿਦੇਸ਼ ਗਏ ਹਨ। ਉੱਥੇ ਜਾ ਕੇ ਵੀ ਰਾਜ ਲੀਲਾ ਤੇਰੇ ਨਾਮ ਬਣਾਈ, ਜੋਗ ਬਣਿਆ ਤੇਰਾ ਕੀਰਤਨ ਗਾਈ। ਗੁਰੂ ਕੀ ਬਾਣੀ ਦੇ ਸ਼ਬਦ ਕੀਰਤਨ ਦੇ ਨਾਲ ਆਪ ਜੁੜੇ ਤੇ ਉੱਥੇ ਸੰਗਤਾਂ ਨੂੰ ਜੋੜ ਰਹੇ ਨੇ। ਉੱਥੇ ਬੈਠੇ ਹੀ ਇੱਥੇ ਬੜੇ ਪਿਆਰ ਸਤਿਕਾਰ ਦੇ ਨਾਲ ਜੋ ਉਸਤਾਦ ਰਾਗੀ ਸੁਰਜੀਤ ਸਿੰਘ ਜੀ ਹੁਣਾਂ ਨੇ ਇਸ ਅਕੈਡਮੀ ਨੂੰ ਪ੍ਰਕਾਸ਼ਿਤ ਕੀਤਾ, ਅੱਜ ਉੱਥੇ ਦਰਸ਼ਨ ਕਰਨ ਦਾ, ਇਹਨਾਂ ਬੱਚਿਆਂ ਦੇ ਨਾਲ ਵਿਚਾਰ ਕਰਨ ਦਾ, ਸ਼ਬਦ ਗੁਰਬਾਣੀ ਦੀ ਜੋ ਤੁਹਾਨੂੰ ਸਰਵਣ ਕਰਨ ਦੇ ਲਈ ਮਹਾਰਾਜ ਨੇ ਬਖਸ਼ਿਸ਼ ਕੀਤਾ ਹੈ। ਜੋ ਸਤਿਕਾਰਯੋਗ ਬੇਟੀ ਇੱਥੇ ਇਸ ਬੱਚਿਆਂ ਨੂੰ ਟੀਚਿੰਗ ਦਿੰਦੇ ਨੇ, ਟੀਚਰ ਨੇ, ਇਹਨਾਂ ਨੂੰ ਉਹ ਸਿਖਾਉਂਦੇ ਨੇ ਗੁਰਮਤਿ ਦੀ ਵਿੱਦਿਆ ਅਤੇ ਗੁਰੂ ਕੇ ਸ਼ਬਦ ਕੀਰਤਨ ਦੀ, ਉਹਨਾਂ ਬੱਚਿਆਂ ਪਾਸੋਂ ਆਪਾਂ ਸਾਰੇ ਸਰਵਣ ਕਰਨ ਵਾਸਤੇ ਆਏ ਹਾਂ। ਮੇਰੇ ਨਾਲ ਬੈਠੇ ਨੇ ਸਤਿਕਾਰਯੋਗ ਸੰਤ ਬਾਬਾ ਸੁਰਜੀਤ ਸਿੰਘ ਜੀ ਘਨੌਰੀ ਕਲਾਂ ਤੋਂ, ਜਿਹੜੇ ਮਹਾਂਪੁਰਖਾਂ ਦੀ ਬਹੁਤ ਬਖਸ਼ਿਸ਼ ਕਿਰਪਾ ਹੈ। ਸੰਤ ਬਾਬਾ ਇੰਦਰਜੀਤ ਸਿੰਘ ਜੀ ਰਤੀਏ ਤੋਂ, ਜੋ ਬੜੇ ਪਿਆਰ ਦੇ ਨਾਲ ਅਸੀਂ ਸਾਰੇ ਇਕੱਠੇ ਗੁਰੂ ਭਾਈ ਆਪਸ ਵਿੱਚ ਹੀ ਉਸਤਾਦਾਂ ਦੇ ਕੋਲੋਂ ਵਿੱਦਿਆ ਪ੍ਰਾਪਤ ਕਰਦੇ ਰਹੇ ਹਾਂ। ਆਪਣੇ ਵੱਡੇ ਗੁਰੂ ਭਾਈ ਨੂੰ ਜੋ ਸ਼ਰਧਾ ਦੇ ਫੁੱਲ ਅਰਪਣ ਕਰਨ ਵਾਸਤੇ ਮਹਾਰਾਜ ਦੇ ਚਰਨਾਂ ਵਿੱਚ ਇੱਥੇ ਇਕੱਠੇ ਹੋਏ ਸੀਗੇ। ਸਤਿਕਾਰਯੋਗ ਭਾਈ ਗਿਆਨ ਸਿੰਘ ਜੀ ਬਾਬਾ ਜੀ, ਜੋ ਧੂਰੀ ਤੋਂ ਨੇ, ਜੋ ਬੜੇ ਲੰਮੇ ਸਮੇਂ ਤੋਂ ਉਸਤਾਦ ਰਾਗੀ ਜਸਵੰਤ ਸਿੰਘ ਜੀ ਉਹਨਾਂ ਦੇ ਨਾਲ ਤੇ ਉਹਨਾਂ ਦੇ ਜਿਹੜੇ ਗਾਹਾਂ ਬੱਚੇ ਉਸਤਾਦ ਨੇ, ਉਹਨਾਂ ਦੇ ਨਾਲ ਬਹੁਤ ਵੱਡਾ ਪਿਆਰ ਸੀਗਾ, ਉਹ ਵੀ ਆਏ ਨੇ। ਜੀ ਆਇਆਂ ਨੂੰ। ਆਓ ਆਪਾਂ ਬੱਚਿਆਂ ਪਾਸੋਂ ਸ਼ਬਦ ਸਰਵਣ ਕਰਦੇ ਹਾਂ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ ਜੀ, ਇਹਨਾਂ ਬੱਚਿਆਂ ਨੂੰ ਸਤਿਗੁਰੂ ਜੀ ਦੀਰਘ ਆਯੂ, ਇਸੇ ਤਰ੍ਹਾਂ ਮਾਤਾ ਪਿਤਾ ਦਾ ਆਗਿਆਕਾਰੀ, ਦੇਸ਼ ਕੌਮ ਤੇ ਖਾਲਸਾ ਪੰਥ ਦੀ ਸੇਵਾ ਤਤਪਰ ਰਹਿ ਕੇ ਕਰਨ ਦੀ ਸਤਿਗੁਰੂ ਜੀ ਬਲ ਬੁੱਧੀ ਪ੍ਰਦਾਨ ਕਰਨ ਅਤੇ ਗੁਰਮਤਿ ਦੀ ਰੋਸ਼ਨੀ ਵਿੱਚ ਰਹਿ ਕਰਕੇ ਆਪਣੇ ਜੀਵਨ ਨੂੰ ਗੁਰੂ ਕੇ ਸ਼ਬਦ ਨਾਲ ਜੋੜ ਕਰਕੇ ਮੰਗਣਾ ਮੰਗਣ ਨੀਕਾ, ਹਰ ਜਸ ਗੁਰ ਤੇ ਮੰਗਣਾ ਵਾਲਾ ਜੀਵਨ ਬਣ ਜਾਵੇ। ਆਓ ਪਿਆਰ ਦੇ ਨਾਲ ਸਾਰੇ ਆਪਾਂ ਸ਼ਬਦ ਸਰਵਣ ਕਰੀਏ। ਸਤਿਕਾਰਯੋਗ ਭਾਈ ਮਨੋਹਰ ਸਿੰਘ ਜੀ ਵੱਲੋਂ ਵਿਸ਼ੇਸ਼ ਤੌਰ ਤੇ ਦਾਸ ਨੂੰ ਹੁਕਮ ਕੀਤਾ ਗਿਆ ਸੀ ਕਿ ਤੁਸੀਂ ਜ਼ਰੂਰ ਜਾ ਕੇ ਉੱਥੇ ਬੱਚਿਆਂ ਦੇ ਨਾਲ ਵਿਚਾਰ ਸਾਂਝੇ ਕਰਨੇ। ਉਸ ਜੋ ਰਬਾਬ ਅਕੈਡਮੀ ਹੈ, ਉਹਦੇ ਵਿੱਚ ਜਾ ਕਰਕੇ ਸੰਗਤਾਂ ਦੇ ਨਾਲ ਆਪਣੇ ਵਿਚਾਰ ਸਾਂਝੇ ਕਰਨੇ। ਉਹਨਾਂ ਦੇ ਹੁਕਮ ਦੀ ਤਾਮੀਲ ਕਰਦਾ ਹੋਇਆ ਮਹਾਰਾਜ ਦੇ ਚਰਨਾਂ ਵਿੱਚ ਆਓ ਪਿਆਰ ਦੇ ਨਾਲ ਇਹਨਾਂ ਬੱਚਿਆਂ ਪਾਸੋਂ ਆਪਾਂ ਸਾਰੇ ਗੁਰੂ ਕੀ ਬਾਣੀ ਦੇ ਸ਼ਬਦ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਉ ਦਰਸ਼ਨ ਕੀ ਕਰੋ ਸਮਾਈ, ਤਉ ਦਰਸ਼ਨ ਕੀ ਕਰੋ ਸਮਾਈ, ਮੈਂ ਦਰ ਮਾਗਤ ਭੀਖਿਆ ਪਾਈ, ਮੈਂ ਦਰ ਮਾਗਤ ਭੀਖਿਆ ਪਾਈ। ਤਉ ਦਰਸ਼ਨ ਕੀ ਕਰੋ ਸਮਾਈ, ਤਉ ਦਰਸ਼ਨ ਕੀ ਕਰੋ ਸਮਾਈ। ਤੇਰਾ ਪਗ ਖਾਲੜੀ ਮੇਰਾ ਚੀਤ। ਤੇਰਾ ਪਗ ਖਾਲੜੀ ਮੇਰਾ ਚੀਤ, ਮੈਂ ਦੀਵਾਨਾ ਭਇਆ ਅਤੀਤ, ਮੈਂ ਦੀਵਾਨਾ ਭਇਆ ਅਤੀਤ। ਕਰ ਕਾਸਾ ਦਰਸ਼ਨ ਕੀ ਭੂਖ। ਕਰ ਕਾਸਾ ਦਰਸ਼ਨ ਕੀ ਭੂਖ, ਮੈਂ ਦਰ ਮਾਗੋ ਨੀਤਾ ਨੀਤ, ਮੈਂ ਦਰ ਮਾਗੋ ਨੀਤਾ ਨੀਤ। ਤਉ ਦਰਸ਼ਨ ਕੀ ਕਰੋ ਸਮਾਈ, ਤਉ ਦਰਸ਼ਨ ਕੀ ਕਰੋ ਸਮਾਏ। ਕੇਸਰ ਕੁਸਮ ਮਿਰਗਾ ਮੈਂ ਹਰਨਾ। ਕੇਸਰ ਕੁਸਮ ਮਿਰਗਾ ਮੈਂ ਹਰਨਾ, ਸਰਬ ਸਰੀਰੀ ਚੜਨਾ, ਸਰਬ ਸਰੀਰੀ ਚੜਨਾ। ਚੰਦਨ ਭਗਤਾ ਜੋਤ ਨੇਹੀ। ਚੰਦਨ ਭਗਤਾ ਜੋਤ ਨੇਹੀ, ਸਰਬੇ ਪਰਵਰ ਕਰਨਾ, ਸਰਬੇ ਪਰਵਰ ਕਰਨਾ। ਦਰਸ਼ਨ ਕੀ ਕਰੋ ਸਮਾਏ, ਦਰਸ਼ਨ ਕੀ ਕਰੋ ਸਮਾਏ। ਕੇ ਪਟ ਪਾਂਡਾ ਕਹੈ ਨਾ ਕੋਇ। ਕੇ ਪਟ ਪਾਂਡਾ ਕਹੈ ਨਾ ਕੋਇ, ਐਸਾ ਭਗਤ ਵਰਨ ਮੈਂ ਹੋਇ, ਐਸਾ ਭਗਤ ਵਰਨ ਮੈਂ ਹੋਇ। ਤੇਰੇ ਨਾਮ ਮੈਂ ਰਹੈ ਲਿਵ ਲਾਏ। ਤੇਰੇ ਨਾਮ ਮੈਂ ਰਹੈ ਲਿਵ ਲਾਏ, ਨਾਨਕ ਤਿਨ ਦਰ ਭੀਖਿਆ ਪਾਏ, ਨਾਨਕ ਤਿਨ ਦਰ ਇੱਛਾ ਪਾਏ, ਤੋ ਦਰਸ਼ਨ ਕੀ ਕਰੋ ਸਮਾਏ, ਤੋ ਦਰਸ਼ਨ ਕੀ ਕਰੋ ਸਮਾਏ, ਕਰੋ ਸਮਾਏ, ਕਰੋ ਸਮਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਸੁੰਦਰ, ਬਹੁਤ ਵਧੀਆ। 14 ਮਾਤਰਾ 'ਚ ਗਾਇਆ ਹੈ। ਪਰ ਉਹ ਦੱਸਦਾ ਤੈਨੂੰ ਮੈਂ ਠੇਕਾ ਦੱਸਦਾ। ਧਿਨ ਕਰ ਧਿਨ ਧਿਨ ਦਾ ਦਾ ਤਿੰਨ ਨਾ ਤ੍ਰਿਕ ਦਿਨ ਅੱਗੇ ਦਾ ਤ੍ਰਿਕ ਦਿਨ ਅੱਗੇ ਦਿਨ। ਇਹਦੇ ਨਾਲ ਹੀ ਜਿਹੜੀ ਪੁਰਾਤਨ ਠੇਕਾ ਨਾ, ਇਹ ਇਹਨਾਂ ਨੂੰ ਚ ਧਿਨ ਕਰ ਧਿਨ ਧਿਨ ਧਾ ਧਾ ਤਿੰਨ ਨਾ ਧਾ ਤ੍ਰਿਕ ਦਿਨ ਅੱਗੇ ਦਾ ਤ੍ਰਿਕ ਦਿਨ ਅੱਗੇ ਪੂਰਾ ਹੋਊਗਾ ਇਹਦੇ ਨਾਲ। ਦਿਮਾਗ 'ਚ ਬਹਿ ਗਿਆ ਕਿ ਨਹੀਂ? ਹੈਂ? ਇਹਨੂੰ ਠੀਕ ਹੈ। ਬਾਕੀ ਬਹੁਤ ਚੰਗੀ ਗੱਲ ਹੈ, ਬਹੁਤ ਵਧੀਆ।
ਕੋਈ ਰੀਤ ਵੀ ਤਿਆਰ ਕਰੀ ਹੈਗੀ ਕੋਈ?
ਹਾਂਜੀ।
ਕੋਈ ਕਹਿ ਲਵੇ ਜੇ ਦੱਸ ਦੇ, ਕੋਈ ਤੇਰੀ ਰੀਤ ਵੀ ਤਿਆਰ ਕਰੀ ਹੈ?
ਹਾਂਜੀ।
ਇੱਕ ਸੁਣਾ ਦੇ ਛੋਟੀ ਜਿਹੀ।
ਰੀਤ?
ਹਾਂ, ਮਹਾਂ ਕੋਈ।
ਐਡੀ ਵੱਡੀ ਚੀਜ਼ ਸੁਣਾ ਦੀ ਹੈ।
ਇਹ ਤਾਂ ਕਲਾਸੀਕਲ ਸੁਣਾ ਦੀ ਨਾ।
ਆਹ ਤਾਂ ਸਭ ਤੋਂ ਸਿਰੇ ਚੀਜ਼ ਸੁਣਾਈ ਹੈ।
ਇਹ ਤਾਂ ਮਹਿੰਗੀਆਂ ਚੀਜ਼ਾਂ ਨੇ।
ਬਹੁਤ ਇਹ ਮਹਾਰਾਜ ਸੀਨੇ।
ਇਹੀ ਤਾਂ ਲੱਭਦੀਆਂ ਨਹੀਂ।
ਹਾਂਜੀ।
ਪੁਰਾਤਨ ਤਾਂ ਇਹੀ ਨੇ ਅਸਲੀ, ਹੁਣ ਤਾਂ ਨਵੇਂ ਵਾਲਿਆਂ ਨੂੰ ਤਾਂ ਪਤਾ ਹੀ ਨਹੀਂਗਾ।
ਇਸੇ ਕਰਕੇ ਅਸੀਂ ਉੱਥੇ ਪੜਤਾਲ ਕਿਹਾ ਵੀ ਅਸੀਂ ਵੀ ਪੜਤਾਲ ਗਾਵਾਂਗੇ ਆਪਾਂ ਉਸਤਾਦ ਜੀ ਦੀ ਵੀ।
ਹਾਂਜੀ। ਨਹੀਂ, ਉਹ ਵੀ ਬਹੁਤ ਵਧੀਆ ਗਾਇਆ ਇਹਨਾਂ ਨੇ।
ਆਪਣੇ ਗਰਮ ਦੀ ਗੱਲ ਸੁਣਾ। ਆਪਾਂ ਤਿਆਰ ਕੀਤਾ ਸੀ ਉੱਥੇ, ਜਿਹੜਾ ਪੜ੍ਹਨਾ ਸੀ ਸ਼ਬਦ। ਹਰਗੁਣ।
ਇਹੀ ਆਗੂ ਜਥੇ ਦਾ?
ਹਾਂਜੀ।
ਜਥੇ ਦਾ ਆਗੂ ਮੈਂ ਕਿਹਾ ਇਹੀ।
ਸਾਰੇ ਹੀ ਬੱਚੇ ਨੇ ਜੀ, ਕੋਈ ਉਹ ਬਸ ਸਾਰੇ ਆਪੋ ਆਪਣੇ ਹੀ।
ਇਹ ਸਭ ਆਪੋ ਆਪਣੇ ਮਹਾਰਾਜ ਸਾਰੇ
ਇਹਨਾਂ ਚ ਕੋਈ ਹੁੰਦਾ ਨਹੀਂ, ਬਸ ਸੇਲ ਦਾ ਵੀ ਥੋੜਾ ਜਿਹਾ ਪਹਿਲਾਂ ਲਿਖੀ ਹੋਈ।
ਬਿਨ ਕੌਣ ਸਹਾਈ ਮਨ ਕਾ, ਹਰਿ ਬਿਨ ਕੌਣ ਸਹਾਈ ਮਨ ਕਾ। ਮਾਤ ਪਿਤਾ ਭਾਈ ਸੁਤ ਬਨਿਤਾ, ਤਿਤ ਲਾਗੋ ਸਭ ਪਨ ਕਾ। ਹਰਿ ਬਿਨ ਕੌਣ ਸਹਾਈ ਮਨ ਕਾ, ਹਰਿ ਬਿਨ ਕੌਣ ਸਹਾਈ ਮਨ ਕਾ। ਆਗੇ ਕੋ ਕਿਛ ਦੁਲਹਾ ਬਾਂਧੋ, ਕਿਆ ਪਰਵਾਸਾ ਪਰਵਾਸਾ ਤਨ ਕਾ। ਆਗੇ ਕੋ ਕਿਛ ਦੁਲਹਾ ਬਾਂਧੋ, ਕਿਆ ਪਰਵਾਸਾ ਪਰਵਾਸਾ ਤਨ ਕਾ। ਹਰਿ ਬਿਨ ਕੌਣ ਸਹਾਈ ਮਨ ਕਾ, ਹਰਿ ਬਿਨ ਕੌਣ ਸਹਾਈ ਮਨ ਕਾ। ਹਰਿ ਬਿਨ ਕੌਣ ਸਹਾਈ ਮਨ ਕਾ, ਹਰਿ ਬਿਨ ਕੌਣ ਸਹਾਈ ਮਨ ਕਾ। ਕਹਾ ਵਿਸਾਸਾ ਇਸ ਪਾਂਡੇ ਕਾ, ਇਤਨਕ ਲਾਗੈ ਲਾਗੈ ਤਨ ਕਾ। ਕਹਾ ਵਿਸਾਸਾ ਇਸ ਪਾਂਡੇ ਕਾ, ਇਤਨਕ ਲਾਗੈ ਲਾਗੈ ਤਨ ਕਾ। ਹਰ ਬਿਨ ਕੌਣ ਸਹਾਈ ਮਨ ਕਾ, ਹਰ ਬਿਨ ਕੌਣ ਸਹਾਈ ਮਨ ਕਾ। ਹਰ ਬਿਨ ਕੌਣ ਸਹਾਈ ਮਨ ਕਾ, ਹਰ ਬਿਨ ਕੌਣ ਸਹਾਈ ਮਨ ਕਾ। ਸਗਲ ਕਰਮ ਪੁੰਨ ਫਲ ਪਾਵੋ, ਦੂਰ ਵਾਸੋ ਸਗਲ ਜਨ ਕਾ। ਸਗਲ ਕਰਮ ਪੁੰਨ ਫਲ ਪਾਵੋ, ਦੂਰ ਵਾਸੋ ਸਗਲ ਜਨ ਕਾ। ਹਰ ਬਿਨ ਕੌਣ ਸਹਾਈ ਮਨ ਕਾ, ਹਰ ਬਿਨ ਕੌਣ ਸਹਾਈ ਮਨ ਕਾ। ਹਰ ਬਿਨ ਕੌਣ ਸਹਾਈ ਮਨ ਕਾ, ਹਰ ਬਿਨ ਕੌਣ ਸਹਾਈ ਮਨ ਕਾ। ਕਹਿ ਕਬੀਰ ਸੁਨੋ ਰੇ ਸੰਤੋ, ਇਹੋ ਮਨ ਉਡਨ ਪਖੇਰੂ ਬਨ ਕਾ। ਕਹਿ ਕਬੀਰ ਸੁਨੋ ਰੇ ਸੰਤੋ, ਇਹੋ ਮਨ ਉਡਨ ਪਖੇਰੂ ਬਨ ਕਾ। ਹਰ ਬਿਨ ਸਹਾਈ ਮਨ ਕਾ, ਹਰਿ ਬਿਨ ਕੌਣ ਸਹਾਈ ਮਨ ਕਾ। ਹਰਿ ਬਿਨ ਕੌਣ ਸਹਾਈ ਮਨ ਕਾ, ਹਰਿ ਬਿਨ ਕੌਣ ਸਹਾਈ ਮਨ ਕਾ, ਸਹਾਈ ਮਨ ਕਾ, ਸਹਾਈ ਮਨ ਕਾ।
ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਚਲੋ ਜੀ, ਹੁਣ ਫਤਿਹ ਬੁਲਾਓ ਜੀ।
ਸਹਾਈ ਮਨ ਕਾ। ਇਹ ਬਹੁਤ ਨਾ ਥੋੜਾ ਜਿਹਾ ਜਦੋਂ ਆਪਾਂ ਉਚਾਰਨ ਕਰਦੇ ਹਾਂ ਨਾ, ਉਹਦੇ ਵਿੱਚ ਇੱਕ ਤਨ ਹੈ, ਜਨ ਨਹੀਂ ਹੈਗਾ, ਸਮਝ ਗਏ ਨਾ? ਆਹ ਦੇਖੋ ਇੱਥੇ ਆਗਿਆ ਕੀ ਪੁਸ਼ਤਕਾ ਬੰਦ ਹੋ ਕਿਆ ਪ੍ਰਵਾਸਾ ਧਨ ਕਾ, ਜਨ ਕਾ ਨਹੀਂ ਹੈਗਾ, ਧਨ ਕਾ।
ਧੰਨਵਾਦ।
ਓਕੇ, ਠੀਕ ਹੈ।
ਬੋਲੇ ਸੋ ਨਿਹਾਲ।
ਬਹੁਤ ਬਹੁਤ ਸੁੰਦਰ ਪੜ੍ਹਾਈ ਸਕੂਲੀ ਵੀ ਕਰਦੇ ਹੋ?
ਹਾਂਜੀ, ਸਾਰੇ ਬੱਚੇ ਪੜ੍ਹਦੇ ਨੇ ਅਲੱਗ-ਅਲੱਗ ਸਕੂਲਾਂ 'ਚ, ਹਾਂਜੀ।
ਸਕੂਲ 'ਚ ਹੈ। ਠੀਕ, ਬਹੁਤ ਚੰਗੀ ਗੱਲ ਹੈ, ਚਲੋ ਬਹੁਤ ਵਧੀਆ, ਬੜਾ ਵਧੀਆ ਉਪਰਾਲਾ ਹੈ ਭਾਈ ਮਨੋਹਰ ਸੁਣਾ ਦਾ, ਜੋ ਉੱਥੇ ਬੈਠੇ, ਹਾਂ ਵਿਦੇਸ਼ ਬੈਠੇ ਨੇ, ਤੇ ਅਮਰੀਕਾ ਹੀ ਨੇ
ਇਹ ਬਾਹਰ ਬੈਠੇ ਨੇ ਮਨੋਜ ਸਿੰਘ ਜੀ? ਅੱਛਾ।
ਉੱਥੇ। ਫਿਰ ਇਹਨਾਂ ਨੇ ਆਹ ਅਕੈਡਮੀ ਸਾਰੀ ਜਦੋਂ ਰਾਗੀ ਸੁਰਜੀਤ ਹੋਣੀ ਉਹਨਾਂ ਤੋਂ ਇਹ ਰਖਾਈ ਸੀ, ਤੇ ਸਾਰਿਆਂ ਨਾਲ ਵਗੈਰਾ ਜੋ ਵੀ ਹੈ, ਤੇ ਬੱਚੇ ਫਿਰ ਸਾਰੇ ਬਹੁਤ ਕਿਰਪਾ।
ਇਹਨਾਂ ਚੀਜ਼ਾਂ ਦਾ ਅੱਧਾ ਰਾਗੀਆਂ ਦਾ ਬਣ ਜੂਗਾ ਕਿਸੇ ਟਾਈਮ ਕਿਤੇ।
ਕੀ ਨਾਮ ਹੈ? ਮਨਪ੍ਰੀਤ ਕੌਰ। ਇਹ ਬੇਟੀ ਮਨਪ੍ਰੀਤ ਕੌਰ ਇੱਥੇ ਹੁਣ ਸਿਖਾਉਂਦੀ ਹੈ। ਪਹਿਲਾਂ ਉਹਨਾਂ ਦੀ ਸਿੰਘਣੀ ਕੋਲੋਂ ਹੀ ਇਹ ਸਿੱਖੀ ਹੈ ਬੇਟੀ, ਭਾਈ ਮਨੋਹਰ ਸੋਹਣਾ ਦੀ ਜਿਹੜੀ ਸਿੰਘਣੀ ਹੈ ਨਾ, ਉਹ ਉੱਥੇ ਅਮਰੀਕਾ ਚਲੀ ਗਈ ਹੈ।
ਅੱਛਾ ਅੱਛਾ ਅੱਛਾ।
ਉਹ ਵੀ ਸੋਹਣਾ, ਮਤਲਬ ਕਿ ਬੱਚਿਆਂ ਨੂੰ ਉੱਥੇ ਬਹੁਤ ਕਾਫੀ ਬੱਚੇ ਦੀ ਗਿਣਤੀ ਹੈ ਉੱਥੇ ਜਿਹੜੇ ਉਹਨਾਂ ਨੇ ਲਾਏ ਹੋਏ ਉਹਨਾਂ ਨੇ। ਤੇ ਬਹੁਤ ਚੰਗੀ ਗੱਲ ਹੈ, ਗੁਰੂ ਸਾਹਿਬ ਦੀ ਕਿਰਪਾ ਬਖਸ਼ਿਸ਼ ਹੈ, ਬਸ ਲੱਗੇ ਰਹੋ। ਰੰਗ ਲਾਗਤ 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 ਹੈ, ਰੰਗ ਲੱਗਦਾ ਲੱਗਦਾ ਇੱਕ ਦਿਨ ਤੁਸੀਂ ਐਨ ਵਧੀਆ ਬੁਲੰਦੀਆਂ ਨੂੰ ਛੂਹੋਗੇ।
ਲਾਗਤ ਹੈ।
ਠੀਕ ਹੈ, ਗੁਰੂ ਕਿਰਪਾ ਕਰੇ ਇਸੇ ਤਰ੍ਹਾਂ ਪਿਆਰ।